ਗੀਤ ਭਰਦੇ ਆ।
ਠੀਕ ਆ।
ਤੇ ਰੱਬ ਨੇ ਲੁਕਾਇਆ ਵਿੱਚ ਨੇ ਤੇ ਚੜ੍ਹਦੀ ਜਾਂ ਘਰਾਂ ਜਲੇੜਾ ਵੀ ਰੱਬ ਨੇ ਲੁਕਾਇਆ ਵਿੱਚ ਜੀ, ਰੱਬ ਨੇ ਲੁਕਾਇਆ ਵਿੱਚ ਗੋਦੜੀ ਦੇ ਬਾਲ ਹੈ ਜੀ, ਰੱਬ ਨੇ ਲੁਕਾਇਆ ਵਿੱਚ ਗੋਦੜੀ ਦੇ ਬਾਲ ਹੈ।
ਚਾੜ ਦੋ, ਚਾੜ ਦੋ, ਚੱਲਣ ਦੇ।
ਬੁੱਢੇ ਜਿਹੇ ਬਾਪ ਤੈਨੂੰ ਤੇ ਬੁੱਢੇ ਜਿਹੇ ਬਾਪ ਤੈਨੂੰ ਚਾਵਾਂ ਨਾਲ ਪਾਲਿਆ, ਬੁੱਢੇ ਜਿਹੇ ਬਾਪ ਤੈਨੂੰ ਚਾਵਾਂ ਨਾਲ ਪਾਲਿਆ। ਅੰਮੀ ਦੀਆਂ ਸੱਦਰਾਂ, ਅੰਮੀ ਦੀਆਂ ਸੱਦਰਾਂ ਹੋਈਆਂ ਨੀ ਉਹ ਪੂਰੀਆਂ, ਪਿੱਤੇ ਦੀਆਂ ਸੱਦਰਾਂ ਰਹਿ ਗਈਆਂ ਨੇ ਅਧੂਰੀਆਂ। ਛੋਟੇ ਛੋਟੇ ਬਾਲ ਤੇਰੇ
ਮੈਂ ਲੈਪਟਾਪ ਵੇੜ।
ਤੇ ਛੋਟੇ ਛੋਟੇ ਬਾਲ ਤੇਰੇ ਹੰਝੂ ਪਏ ਨੇ ਕੀਰਦੇ, ਛੋਟੇ ਛੋਟੇ ਬਾਲ ਤੇਰੇ ਹੰਝੂ ਪਏ ਨੇ ਕੀਰਦੇ। ਤੇ ਪਿਤਾ ਕਿੱਥੇ ਚੱਲਿਆ, ਪਿਤਾ ਕਿੱਥੇ ਚੱਲਿਆ, ਅੰਮੀ ਤਾਈਂ ਪੁੱਛਦੇ। ਬਚਣ ਜਵਾਨੀ ਵਿੱਚ ਪਿਤਾ ਦੇ ਕਲੇਜੇ ਵਿੱਚ ਟੱਬਰਾਂ ਨਾ ਲਾਵੇਂ। ਤੇ ਜਾਗੇ ਦੇ ਆ ਚਾਨਣਾ, ਜਾਗੇ ਦੇ ਆ ਚਾਨਣਾ, ਤੂੰ ਜਾਗੇ ਨਾ ਛਪਾਵੇਂ। ਨਾਨਕੀ ਨੂੰ ਮਾਨ ਤੇਰਾ ਮੁਖੜਾ ਖਟਾਵੇ। ਬੁੱਢੇ ਜਿਹੇ ਬਾਪ ਤੈਨੂੰ ਚਾਵਾਂ ਨਾਲ ਪਾਲਿਆ, ਬੁੱਢੇ ਜਿਹੇ ਬਾਪ ਤੈਨੂੰ ਚਾਵਾਂ ਨਾਲ ਪਾਲਿਆ। ਰੱਬ ਨੇ ਲੁਕਾਇਆ ਵਿੱਚ ਗੋਦੜੀ ਦੇ ਬਾਲ ਹੈ। ਅੰਮੀ ਦੀਆਂ ਸੱਦਰਾਂ ਹੋਈਆਂ ਨੀ ਉਹ ਪੂਰੀਆਂ, ਪਿੱਤੇ ਦੀਆਂ ਆਸਾਂ ਅਜੇ ਰਹਿ ਗਈਆਂ ਹਨ ਅਧੂਰੀਆਂ। ਛੋਟੇ ਛੋਟੇ ਬਾਲ ਤੇਰੇ ਤੇ ਛੋਟੇ ਛੋਟੇ ਬਾਲ ਤੇਰੇ ਹੰਝੂ ਪਏ ਨੇ ਕੀਰਦੇ। ਪਿਤਾ ਕਿੱਥੇ ਚੱਲਿਆ, ਪਿਤਾ ਕਿੱਥੇ ਚੱਲਿਆ, ਦਾਦੀ ਤਾਈਂ ਪੁੱਛਦੇ। ਸੁਣ ਕੇ ਸਲੱਖਣੀ ਨੂੰ ਤੇ ਸੁਣ ਕੇ ਸਲੱਖਣੀ ਨੂੰ ਹੋ ਗਿਆ ਬੁਖਾਰ ਜੀ। ਤੇ ਮੇਰੇ ਜਾਗੇ ਦੇ ਆ ਚਾਨਣਾ, ਮੇਰੇ ਜਾਗੇ ਦੇ ਆ ਚਾਨਣਾ, ਤੂੰ ਜਾਗੇ ਨਾ ਛਪਾਵੇਂ। ਮੁਖ ਦੇ ਆ ਚਾਨਣਾ ਤੇ ਮੁਖ ਨਾ ਛਪਾਵੇਂ। ਨਾਨਕੀ ਨੂੰ ਮਾਨ ਤੇਰਾ ਮੁਖੜਾ ਛੁਡਾਵੇ। ਹੋ ਗਈ ਰਿਕਾਰਡ?
ਹਾਂ Baba ਨੂੰ।
ਚੱਲ ਹਾਂ, ਨਹੀਂ ਮੈਂ ਪਹਿਲੀ ਵਾਰੀ ਆਇਆ।
ਕਿਹੜਾ ਪਿੰਡ ਆ?
ਪਿੰਡ ਮੇਰਾ ਹਾਰ ਫੱਗੇ
ਇਹ ਕਿੱਥੇ ਰਹਿ ਗਿਆ?
ਮੱਲਾਂ ਦੇ ਕੋਲ।
ਠੀਕ ਹੈ।
ਚੱਲ ਹੁਣ ਦੂਜਾ ਭਰਦੇ ਨਹੀਂ ਲੱਭਣੇ ਪਲੰਘ ਵਾਲੀ ਬਿਸਤਰ ਹੋਣਗੇ ਗੋਦ ਸਫੀਆ ਨਾਮ ਫਿਰ ਨਹੀਂ ਬੋਲ।
ਆਹ ਚਲਾਈ ਜਾਂਦਾ ਮੁੰਡਾ, ਚੱਲ ਆਉਣ ਦੇ।
ਚੱਲ ਜੰਗਲ ਦੇ ਵਿੱਚ ਕੁਆ ਲਵਾ ਦੇ,
ਭਰ ਦੇ, ਸਾਰਾ ਭਰ ਦੇ।
ਜੰਗਲ ਦੇ ਵਿੱਚ ਕੁਆ ਲਵਾ ਦੇ ਤੇ ਪਵਾ ਦੇ ਡੋਲ। ਤੇ ਸਫੀਆ ਨਾਮ ਤੇ ਲੈਂਦੇ ਬੋਲ। ਖਾਲੀ ਹੱਥੀਂ ਜਾਓ ਨਮਾਣਾ ਜਿਸਨੇ ਵਕਤ ਗਵਾਇਆ। ਜੰਗਲ ਦੇ ਵਿੱਚ ਕੁਆ ਲਵਾ ਦੇ ਉੱਤੇ ਪਵਾ ਦੇ ਜੋਰ ਤੇ ਸਤੀਆ ਨਾਮ ਲੈਂਦੇ ਹੀ ਬੋਲ। ਛੱਡ ਦੇ ਚੋਰੀ ਠੱਗੀ ਛੱਡੀ, ਛੱਡ ਦੇ ਜ਼ੁਲਮ ਕਮਾਉਣਾ, ਜਿੰਨੇ ਪਿੱਛੇ ਪਾਪ ਕਮਾਉਣਾ ਤੇਰੇ ਨਾਲ ਕਿਸੇ ਨਹੀਂ ਜਾਣਾ। ਛੱਡ ਦੇ ਚੋਰੀ ਠੱਗੀ ਛੱਡੀ, ਛੱਡ ਦੇ ਜ਼ੁਲਮ ਕਮਾਉਣੇ, ਨਾ ਕਰ ਨੀਂਦ ਪਿਆਰੀ ਐਨੀ। ਇਸ ਨੇ ਪਾਰ ਲੰਘਾਉਣਾ, ਵੇਖੀ ਤੈਨੂੰ ਜਾਗ ਨਹੀਂ ਆਉਣੀ, ਇੱਕ ਦਿਨ ਔਖਾ ਸੌਣਾ। ਇਸ ਮਿੱਟੀ ਵਿੱਚ ਮਿੱਟੀ ਹੋਣਾ, ਵੱਜਣ ਕੰਨਾਂ ਵਿੱਚ ਢੋਲ, ਵੱਜਣ ਕੰਨਾਂ ਵਿੱਚ ਢੋਲ ਤੇ ਸਤੀਆ ਨਾਮ ਲੈਂਦੇ ਹੀ ਬੋਲ। ਛੱਡ ਕੇ ਚੋਰੀ ਠੱਗੀ ਛੱਡੀ, ਛੱਡ ਦੇ ਜ਼ੁਲਮ ਕਮਾਉਣੇ, ਜਿੰਨਾ ਪਿੱਛੇ ਪਾਪ ਕਮਾਉਣਾ ਤੇਰੇ ਨਾਲ ਕਿਸੇ ਨਹੀਂ ਜਾਣਾ। ਤੇ ਵਕਤ ਗਵਾਚਾ, ਤੇ ਵਕਤ ਗਵਾਚਾ ਹੱਥ ਨਹੀਂ ਉਹਨਾਂ ਕਿਉਂ ਬਣਿਆ ਅਨਪੋਲ। ਆਪਦਾ ਕੀਤਾ ਸਭ ਨੇ ਪਾਉਣਾ ਜੋ ਦੁਨੀਆ ਤੇ ਆਇਆ, ਖਾਲੀ ਹੱਥੀ ਜਾਊ ਨਵਾਣਾ ਜੋ ਦੁਨੀਆ ਤੇ ਆਇਆ। ਜੋ ਕੁਝ ਮੰਗੀਏ ਮਿਲਦਾ ਤੇ ਤੋਂ, ਜੋ ਕੁਝ ਮੰਗੀਏ ਤੇ ਮਿਲਦਾ ਤੇ ਤੋਂ, ਕਿਉਂ ਬਣਿਆ ਹਨ ਪੋਲ ਸਤੀਆ ਨਾਮ ਲੈਂਦੇ ਬੋਲ। ਆਪਦਾ ਕੀਤਾ ਸਭ ਇਹ ਪਾਉਣਾ ਜੋ ਦੁਨੀਆ ਤੇ ਆਇਆ, ਨਾ ਕਰ ਨੀਂਦ ਪਿਆਰੀ ਐਨੀ। ਇੱਕ ਦਿਨ ਔਖਾ ਸੌਣਾ, ਵੇਖੀ ਤੈਨੂੰ ਜਾਗ ਨਹੀਂ ਆਉਣੀ, ਇੱਕ ਦਿਨ ਔਖਾ ਸੌਣਾ। ਨਹੀਂ ਲੱਭਣੇ ਤੈਨੂੰ ਪਲੰਗ ਨਵਾਰੀ ਤੇ ਬਿਸਤਰ ਹੋਣਗੇ ਗੋਲ। ਨਹੀਂ ਲੱਭਣੇ ਤੈਨੂੰ ਪਲੰਗ ਨਵਾਰੀ, ਬਿਸਤਰ ਹੋਣਗੇ ਗੋਲ ਤੇ ਸਤੀਆ ਨਾਮ ਲੈਂਦੇ ਬੋਲ। ਜੰਗਲ ਦੇ ਵਿੱਚ ਖੁਆ ਲਵਾ ਦੇ, ਵਿੱਚ ਪਵਾ ਦੇ ਜੋ ਤੇ ਸਤੀਆ ਨਾਮ ਲੈਂਦੇ ਬੋਲ। ਚੜ੍ਹ ਗਿਆ ਰਿਕਾਰਡ।
ਚੜ ਗਿਆ।